ਉਹ ਬਗਲ ਤੀ ਬਾਈ ਆਪਾਂ ਵਿਚਾਲੇ ਫਿਰ ਕਾਟੀ। ਇਹ ਭਰਾ ਕਹਿੰਦਾ, ਮੈਂ ਕਿਹਾ ਹੁਣ ਨਹੀਂ ਮਿੱਟੀ ਨਿਕਲਦੀ, ਮੈਂ ਕਿਹਾ ਕਰਾਹ ਚ। ਸ਼ੇਰ ਨੇ ਕਹਿੰਦਾ ਨਜ਼ਾਰਾ ਦੇਤਾ। ਕਿਉਂ ਜੱਗਾ, ਫਿਰ ਆ ਗਿਆ ਨਜ਼ਾਰਾ ਓਏ?
ਹੋਰ ਪੂਰਾ।
ਹੈਂ, ਜੇ ਊਂ ਲਵਾਉਂਦੇ ਕਿੰਨਾ ਲੱਗਦਾ?
ਊਂ ਤਾਂ ਤੂੰ ਘੰਟਾ ਡੂਢ ਘੰਟਾ ਦੋ ਘੰਟੇ ਵੱਧ ਹੀ ਲਾਉਂਦੇ ਉਹ ਤਾਂ।
ਬਾਈ ਜੀ ਕਈ ਭਰਾ ਕਹਿੰਦੇ ਨੇ ਯਾਰ, ਕਹਿੰਦੇ ਬਲੌਗ ਪਾਇਆ ਕਰੋ ਤੁਸੀਂ, ਤੇ ਆਪਾਂ ਪਾਉਣੇ ਆ ਬਾਈ। ਅੱਜ ਆਪਾਂ ਆਪਦੇ ਵਾਲੇ ਆ ਝੋਟੇ ਪਿੱਛੇ ਲਾ ਲੈਣੇ ਆ। ਤੇ ਇਹ ਯਾਰ ਮਿੱਤਰ ਨੇ ਵੀ ਬਾਈ ਆਪਣਾ ਬਹੁਤ ਸਾਥ ਦਿੱਤਾ। ਜਦੋਂ ਇਹਦਾ ਪਾਣੀ ਰਲਾ ਗਿਆ ਸੀ ਨਾ ਟਰੈਟ, ਤੇ ਉਦੋਂ ਇਹਨੇ ਬੰਦੇ ਨੇ ਵਿਚਾਰੇ ਨੇ ਕਹਿੰਦਾ ਯਾਰ ਗੱਲ ਹੀ ਕੁਛ ਨਹੀਂ, ਕਹਿੰਦਾ ਲੈ ਜਾਓ ਤੁਸੀਂ ਟਰੈਟ। ਬੰਦੇ ਨੇ ਬਹੁਤ ਸਾਥ ਦਿੱਤਾ। ਬੰਦੇ ਨੂੰ ਗੁਣ ਨਹੀਂ ਬਾਈ ਭੁੱਲਣਾ ਚਾਹੀਦਾ ਕਦੇ ਵੀ, ਕੋਈ ਵੀ ਹੋਵੇ ਬੰਦਾ। ਆਪਾਂ ਬਾਈ ਤਰਪਾਲੀ ਜੀ ਕਰਤੀ ਫਿੱਟ। ਇਹ ਆਪਣੇ ਬਾਈ ਕਿਰਾਏ ਤੇ ਮਿਲ ਜਾਂਦਾ ਕਰਾ ਇਹ। ਤੇ ਚਲੋ ਅੱਜ ਆਪਾਂ ਆਪਦੇ ਝੋਟੇ ਵਾਲੇ ਵਿੱਚ ਜੋੜਦੇ ਆਂ, ਦੇਖਦੇ ਆਂ ਇਹਦੇ ਝੱਟ ਹੈ।
ਇਹ ਤੇਰੇ ਪਿੰਡੋਂ ਹੀ ਆ ਬਾਈ ਕਰਾਹ ਨਿੰਮੇ? ਤੇਰੇ ਪਿੰਡ ਦੇ ਆ ਕਰਾਹ ਇਹ?
ਆਪਣੇ ਪਿੰਡ ਦਾ ਹੀ ਆ ਇਹ, ਸ਼ੇਰ ਦਾ ਇਹ।
ਅੱਛਾ, ਦਿਹਾੜੀ ਤੇ ਲਿਆਉਣਾ ਕਿ ਕਿਵੇਂ ਵੀ ਘੰਟਿਆਂ ਦੇ?
ਇਹ ਦਿਹਾੜੀ ਤੇ ਵੀ ਦੇ ਦਿੰਦਾ, ਜੇ ਬਾਹਰ ਅੰਦਰ ਤੋੜਦਾ ਤਾਂ ਪੈਂਤੀ ਸੌ ਲੈਂਦਾ ਇਹ, ਜਿਵੇਂ ਮੰਨ ਲਾ ਵੀ ਬਾਹਰ ਆ।
ਅੱਛਾ,
ਤੇ ਨਹੀਂ ਵੀ ਭਾਈ ਊਂ ਢਾਈ ਸੌ ਰੁਪਇਆ ਘੰਟਾ। ਜਾਂ ਤਾਂ ਹੁਣ ਆਪਾਂ ਲਾ ਕੇ ਇਹਦੀ ਉਹਨਾਂ ਦੇ ਢਾਈ ਸੌ ਰੁਪਇਆ ਘੰਟੇ ਵਾਂਗੂ ਵਿਚਾਰੇ ਨੇ ਛੱਡਤਾ ਇਹਨੇ।
ਠੀਕ ਹੈ,
ਐ ਸਿਰੇ ਜਾਣ ਵਾਲਾ ਬੰਦਾ ਨਹੀਂ ਹੈਗਾ ਯਾਰ, ਐ ਨਹੀਂ।
ਠੀਕ ਹੈ।
ਆਪਾਂ ਪਰਮਾਤਮਾ ਤੰਦਰੁਸਤੀ ਰੱਖੇ, ਕਰਦੇ ਇਹਨੂੰ ਫਿਰ ਤੋਂ ਉਧਰ ਚਲਾਉਣੇ ਆ ਜੀ। ਉਹ ਆਪਾਂ ਕੀ ਕਰਨਾ ਜੱਗਿਆ? ਕੋਈ ਨਾ ਕੋਈ ਨਾ, ਇੱਧਰ ਲਾਵਾਂਗੇ, ਕੀ ਲਾਵਾਂਗੇ। ਉੱਧਰ ਇੱਧਰ
ਵਾਹਨ ਤਿਆਰ ਆ ਬਾਈ, ਸੁਹਾਗਾ ਮਾਰਤਾ, ਦੇਖ ਸਕਦੇ ਹੋ।
ਇੱਧਰ ਇਹਦਾ ਇੱਧਰ ਆ ਜਾ। ਆ ਕਿੰਨੀ ਕੱਢੀ ਯਾਰ ਪਿੱਛੋਂ? ਆ ਪਿੱਛੇ ਆ, ਪਿੱਛੇ ਇੱਕ ਕਿੱਲੀ ਕੱਢ ਦੇ, ਇੱਕ ਰੱਸੀ ਬਣਾ, ਆਪਾਂ ਇਹਦਾ ਡਿਸਟ੍ਰੀਬਿਊਟਰ ਬੰਨ ਲਈਏ। ਇੱਕ ਨਾ ਬਾਈ ਇਹਦੇ ਦੇਖ ਲੈ, ਦੇਖ ਲੈ ਜੱਗਿਆ, ਕੰਪਨੀ ਨੇ ਡਿਸਟ੍ਰੀਬਿਊਟਰ ਨੇ ਇਹਦੇ ਪਿੱਛੇ ਲਾ ਕੇ ਤੋਰਿਆ ਹੋਇਆ ਅੰਦਰ ਹੀ, ਜਿੰਨੇ ਇਹ ਐਚ ਐਮ ਟੀ ਨੇ ਸਾਰੇ।
ਹਾਂ, ਅੱਛਾ,
ਆ ਦੇਖ ਲੈ ਤੂੰ, ਇਹਦੇ ਇਹਦੇ ਪਿੱਛੇ ਨਿਗਾਹ ਮਾਰਾ ਪੈਪਾਂ ਕੰਨੀ, ਲਿਫਟ 'ਚ ਦੇਖ ਲੈ ਲਾ ਕੇ ਤੋਰਿਆ ਹੋਇਆ ਉਹਨਾਂ ਸਮਿਆਂ ਦੇ ਵਿੱਚ। ਹੈਂ
ਪੈਂਤੀ ਗਿਆਰਾਂ ਦੇ।
ਨਾ ਸਾਰਿਆਂ ਦੇ ਜਿੰਨੇ ਐਚ ਐਮ ਟੀ ਆ,
ਅੱਛਾ, ਪਹਿਲਾਂ ਤੋਂ ਹੀ ਆਉਂਦੇ ਨੇ,
ਮਾਹ ਯਾਰ ਜਿੰਨੇ ਹੈਗੇ ਆ ਇਹ ਸਾਰਿਆਂ ਦਾ, ਜਿੰਨੇ ਜਿੰਨੇ ਆਏ ਨੇ ਇਹ, ਇਹਨਾਂ ਦੇ ਸਾਰਿਆਂ ਦੇ ਡਿਸਟ੍ਰੀਬਿਊਟਰ ਦੇਖ ਲੈ ਪਿੱਛੇ ਲਾ ਕੇ ਤੋਰਿਆ ਹੋਇਆ।
ਯਾਨੀ ਵੀ ਜੌਂਡੀਆਂ ਵਾਲੀਆਂ ਸਹੂਲਤਾਂ ਇਹ 'ਚ ਹੈਗੀਆਂ ਨੇ।
ਉਹ ਤਾਂ ਇਹ ਤੋਂ ਦੇਖ ਕੇ ਬਣਾਇਆ ਗਿਆ ਯਾਰ।
ਅੱਛਾ,
ਰਿਵਰਸ ਰਿਵਰਸ ਕਿਵੇਂ ਮਰਜ਼ੀ ਇਹਦਾ A to Z ਆ ਯਾਰ, ਇਹਦੇ ਵਿੱਚ ਇਹੋ ਜਿਹਾ ਕੋਈ ਕੰਮ ਹੀ ਨਹੀਂ।
ਇਹਦਾ ਠੀਕ ਆ ਉਹਦੇ ਵਾਂਗੂ ਹੈਂ, ਜਿਵੇਂ ਆਪਾਂ ਘਰੇ ਨਹੀਂ ਪਰਿਵਾਰ ਦੇ ਮੈਂਬਰ ਨਹੀਂ ਇਕੱਠੇ ਰਹਿੰਦੇ ਹੁੰਦੇ, ਅੱਡ ਹੋ ਜਾਂਦੇ ਆ। ਹੁਣ ਆਪਣਾ ਵੀ ਤੇਰਾ ਵੀ ਲਾਣਾ ਕਿੱਡਾ ਸੀ, ਉਹ ਕਰੀ ਉਧਰੋਂ ਕੱਢੀ
ਹਾਂ ਹਾਂ, ਆ ਫੜ।
ਉਹ ਗੱਲ ਵਾਂਗੂ ਨਾ।
ਹਾਂ।
ਹਾਂ, ਆ ਦੇ ਆ ਗਿੱਲੀ ਇੱਥੇ ਤਾਹਾਂ ਤਾਹਾਂ ਇਹ ਆ ਦੇ ਇਹ ਚ ਆ ਮੁੜੀ ਜੀ ਕੱਢ ਦੇ। ਇਹ ਵਿੰਗੀ ਕੀਤੀ ਪਿਆ, ਲੋਕਾਂ ਕੋਲੇ ਵੱਧ ਜਾਂਦਾ ਨਾ ਇਹ ਵੀ। ਆ ਇਹ ਚ ਸਿੱਟ ਦੇ ਟੂਲ ਜੀ ਚ। ਲੈ ਵੀ ਬਾਈ, ਆਹ ਜਿਹੜਾ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਉਹ ਕਰਦੇ ਬੰਦ।